ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਜਿੱਥੇ ਕਿ ਮੌਸਮ ਦੇ ਵੱਲੋਂ ਜਿਹੜੀ ਆ ਭਵਿੱਖਬਾਣੀ ਕੀਤੀ ਗਈ ਸੀ, ਯੈਲੋ ਅਲਰਟ ਜਿਹੜਾ ਪਹਿਲਾਂ ਹੀ ਜਿਹੜਾ ਕੁਝ ਦਿਨਾਂ ਤੋਂ ਜਿਹੜੀ ਆ ਕਰ ਦਿੱਤੀ ਗਈ ਸੀ। ਸੋ ਇਸੇ ਦੇ ਚੱਲਦੇ ਦੇਰ ਰਾਤ ਇੱਕ ਬਹੁਤ ਵੱਡਾ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਨਜ਼ਦੀਕ ਜਿਹੜੀ ਅਲੱਗ-ਅਲੱਗ ਜਿੰਨੇ ਵੀ ਪਿੰਡ ਸੀ, ਉਹਨਾਂ ਦੇ ਵਿੱਚ ਜਿਹੜੀ ਦੇਰ ਰਾਤ ਜਿਹੜਾ ਤੂਫਾਨ ਆਇਆ। ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਪਿੰਡ ਦੇ ਵਿੱਚ ਕਿਹੜਾ ਕਿਹੜਾ ਨੁਕਸਾਨ ਹੋਇਆ ਤੇ ਸਾਰੀ ਗੱਲਬਾਤ ਸਾਡੇ ਨਾਲ। ਕੀ ਭਾਈ ਨਾਮ?
ਮੈਂ ਜੀ ਸਤਨਾਮ ਸਿੰਘ, ਪਿੰਡ ਦਰਗਾਬਾਦ, ਤਹਿਸੀਲ ਡੇਰਾ ਬਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਤੋਂ ਬੋਲਣ ਡਿਆ। ਸਾਡੇ ਇੱਥੇ ਰਾਤੀ ਜਿਹੜਾ ਤੂਫਾਨ ਆਇਆ ਬਹੁਤ ਜ਼ਿਆਦਾ ਤੇਜ਼, ਇੱਥੇ ਸਰਵਣ ਸਿੰਘ ਸਰਦਾਰ ਬਲਕਾਰ ਸਨ ਆਫ ਸਰਦਾਰ ਬਲਕਾਰ ਸਿੰਘ, ਉਹਨਾਂ ਨੇ ਜੋ ਪੋਲਟਰੀ ਫਾਰਮ ਖੋਲ੍ਹਿਆ ਸੀ, ਉਹ ਰਾਤੀ ਸਾਰਾ ਹੀ ਢੱਠ ਗਿਆ ਵਾ। ਡਬਲ ਸਟੋਰੀ ਪੋਲਟਰੀ ਫਾਰਮ ਸੀ, ਵਿੱਚ 3000 ਚੂਚਾ ਸੀ, ਉਹ ਵੀ ਸਾਰਾ ਥੱਲੇ ਆ ਕੇ ਮਰ ਗਿਆ। ਤੇ ਕਿਸਾਨ ਦਾ, ਗਰੀਬ ਕਿਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਅਸੀਂ ਸਰਕਾਰ ਕੋਲ ਕੁਝ ਮਦਦ ਮੰਗਦੇ ਆ ਕਿ ਇਹਦੀ ਕਿਸਾਨ ਦੀ ਹੈਲਪ ਕੀਤੀ ਜਾਵੇ।
ਸੋ ਸਾਡੇ ਨਾਲ ਹੋਰ ਕੋਈ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਭਾਜੀ, ਜਿਹੜਾ ਰਾਤੀ ਜਿਹੜਾ ਤੂਫਾਨ ਆਇਆ, ਕਿਵੇਂ ਦੇਖਦੇ ਸਾਰਾ?
ਜੀ, ਮੈਂ ਸਾਬਕਾ ਸਰਪੰਚ ਗੁਰਮੇਜ ਸਿੰਘ ਦਰਗਾਬਾਦ। ਸਰ, ਰਾਤੀ ਜਿਹੜਾ ਇਹ ਤੂਫਾਨ ਆਇਆ ਨਾ, ਇਹ ਇੰਨਾ ਜ਼ਿਆਦਾ ਤੂਫਾਨ ਸੀਗਾ ਕਿ ਇਹਨੇ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕੀਤਾ ਆ। ਇਹ ਸਰਵਣ ਸਿੰਘ ਗਰਾਏ ਦਾ ਜਿਹੜਾ ਪੋਲਟਰੀ ਫਾਰਮ ਸੀਗਾ, ਡਬਲ ਸਟੋਰੀ ਸੀਗਾ, ਉਹ ਇਸੇ ਤੂਫਾਨ ਦੇ ਨਾਲ ਹੀ ਡਿੱਗਾ ਆ ਤੇ ਨਾਲ ਹੀ ਇੱਕ ਟਰਾਂਸਫਾਰਮਰ ਜਿਹੜਾ ਡਿੱਗਾ ਆ ਉਹ ਜਿਹੜਾ, ਤੇ ਇਹਨਾਂ ਨੇ ਜਿਹੜਾ ਉਹ ਚੂਚਾ ਪਾਇਆ ਸੀਗਾ ਥੱਲੇ, ਉਹ 3000 ਦੇ ਕਰੀਬ ਸੀਗਾ ਚੂਚੇ ਜਿਹੜੇ, ਉਹ ਜਿਹੜੇ ਆ ਛੱਤ ਡਿੱਗਣ ਕਰਕੇ ਉਹ ਸਾਰੇ ਦੇ ਸਾਰੇ ਜਿਹੜੇ ਮਾਰੇ ਗਏ ਆ। ਤੇ ਇਹਨਾਂ ਦਾ ਨੁਕਸਾਨ ਇੰਨਾ ਜ਼ਿਆਦਾ ਹੋਇਆ ਵੀ ਤੁਹਾਨੂੰ ਪਤਾ ਕਿਸਾਨਾਂ ਕੋਲ ਜਿਹੜਾ ਆਪ ਮੁੜ ਕੇ ਇਹ ਧੰਦੇ ਨੂੰ ਖੜਾ ਕਰਨਾ ਜਿਹੜਾ ਬਹੁਤ ਮੁਸ਼ਕਲ ਹੋ ਜਾਂਦਾ ਹੈ।
ਕਿੰਨਾ ਨੁਕਸਾਨ ਹੋ ਸਕਦਾ?
ਇਹ ਘੱਟੋ ਘੱਟ ਵੀ ਇਹਨਾਂ ਦਾ 12-14 ਲੱਖ ਦਾ ਜਿਹੜਾ ਨੁਕਸਾਨ ਆ ਹੋਇਆ ਵਾ। ਜੋ ਤੁਸੀਂ ਵੇਖ ਲਓ, ਜਿੰਨੇ ਸਾਰੇ ਗਾਡਰ ਆ, ਇਹ ਵੀ ਸਭ ਵਿੰਗੇ ਵਾਂਗੇ ਹੋ ਗਿਆ, ਮੁੜ ਕੇ ਦੁਬਾਰਾ ਜਿਹੜੇ ਕਿਸੇ ਕੰਮ 'ਚ ਨਹੀਂ ਆਉਣੇ। ਕੰਮ ਤੇ ਸਾਰਾ ਕੰਪਲੀਟ ਹੋਇਆ ਸੀਗਾ ਤੇ ਉਹਦੇ ਕਰਕੇ ਇਹ ਜਿਹੜਾ ਨੁਕਸਾਨ ਆ ਹਵਾ ਦੇ ਕਰਕੇ ਹੋਇਆ ਵਾ।
ਕੀ ਲੱਗਦਾ, ਐਡੇ ਵੱਡੇ ਨੁਕਸਾਨ ਨੂੰ ਐਡੀ ਛੇਤੀ ਭਰਪਾਈ ਕਰਨਾ ਸੌਖਾ ਹੋਊ?
ਨਹੀਂ ਜੀ, ਇਹ ਤੁਹਾਨੂੰ ਪਤਾ ਆ ਸਰ, ਇਹ ਜਿਹੜਾ ਐਡਾ ਵੱਡਾ ਨੁਕਸਾਨ ਹੁੰਦਾ ਆ, ਕਿਸਾਨਾਂ ਕੋਲ ਤਾਂ ਮਸਾਂ ਆਪਣੀ ਰੋਜੀ ਰੋਟੀ ਚੱਲਦੀ ਆ ਤੇ ਇੰਨੇ ਵੱਡੇ ਨੁਕਸਾਨ ਨੂੰ ਜਿਹੜਾ ਭਰ ਪਾਉਣਾ ਬਹੁਤ ਔਖਾ ਆ ਇਹਨਾਂ ਵਾਸਤੇ। ਤੇ ਅਸੀਂ ਤੇ ਸਰਕਾਰ ਕੋਲੋਂ ਅਪੀਲ ਕਰਾਂਗੇ ਵੀ ਇਹਨਾਂ ਨੂੰ ਕੁਛ ਨਾ ਕੁਛ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਇਹ ਆਪਣੇ ਪੈਰਾਂ ਤੇ ਮੁੜ ਕੇ ਦੁਬਾਰਾ ਖੜੇ ਹੋ ਸਕਣ।
ਹੋਰ ਵੀ ਨੇੜੇ ਤੇੜੇ ਮੇਰੇ ਖਿਆਲ ਨਾਲ ਕਾਫੀ ਜਿਹੜੀਆਂ ਖਬਰਾਂ ਸੁਣਨ ਨੂੰ ਮਿਲਦੀਆਂ।
ਸਾਡੇ ਲਾਗੇ ਲਾਗੇ ਹੋਰ ਵੀ ਪਿੰਡ ਨੇ ਜਿੱਥੇ ਰਾਜਚੱਕ ਦੇ ਲਾਗੇ ਗੁੱਜਰ ਬੈਠੇ ਸੀ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੋਰ ਵੀ ਕਈ ਅੱਗ ਨੇ ਕਈਆਂ ਨੂੰ ਵੀ ਲਪੇਟ ਵਿੱਚ ਲਿਆ ਵਾ ਤੇ ਇਹ ਨੁਕਸਾਨ ਤੇ ਜਿਹੜਾ ਵੇਖੋ ਜੀ ਬਹੁਤ ਜ਼ਿਆਦਾ ਹੋਇਆ ਲੋਕਾਂ ਦਾ। ਅਜੇ ਜਿਉਂ-ਜਿਉਂ ਦਿਨ ਚੜੂਗਾ ਫਿਰ ਲੋਕਾਂ ਨੂੰ ਪਤਾ ਲੱਗੂਗਾ ਕਿੰਨਾ ਕਿੰਨਾ ਨੁਕਸਾਨ ਹੋਇਆ।
ਔਰ ਟਰਾਂਸਫਾਰਮ ਜਾਂ ਹੋਰ ਦਰਖਤ ਦੁਰਖਤ ਲੈ ਕੇ ਆਪਾਂ ਕੁੱਲ ਮਿਲਾ ਕੇ ਕਾਫੀ ਨੁਕਸਾਨ ਜਿਹੜਾ ਕਹਿ ਸਕਦੇ।
ਜਿਹੜਾ ਤੁਹਾਨੂੰ ਪਤਾ ਹੈ ਜਿਹੜਾ ਤੂਫਾਨ ਹੁੰਦਾ ਇਹ ਕਾਫੀ ਵੱਡਾ ਨੁਕਸਾਨ ਕਰਦਾ ਵਾ। ਕਿਆ ਟਰਾਂਸਫਾਰਮਰ ਲੱਗ ਸਾਡੇ ਤੇ ਲਾਗੇ ਲਾਗੇ ਇਹ ਦੋ ਚੀਜ਼ਾਂ ਹੋ ਗਈਆਂ ਨੇ ਨਾ, ਇੱਕ ਤੇ ਟਰਾਂਸਫਾਰਮਰ ਡਿੱਗਿਆ ਆ, ਥ੍ਰੀ ਫੇਸ ਸੀਗਾ, ਤੇ ਇੱਕ ਇਹ ਜਿਹੜਾ ਸੀਗਾ ਇਹਨਾਂ ਦਾ ਹੋਇਆ ਵਾ ਇਹਦਾ ਮੁਰਗੀ ਖਾਨੇ ਦਾ ਜਿਹੜਾ ਇਹ ਹੋਇਆ ਸੀ ਨੁਕਸਾਨ।
ਇਹ ਸਨ ਪਿੰਡ ਦੇ ਕੁਝ ਲੋਕ ਜਿਨ੍ਹਾਂ ਨੇ ਸਾਰੀ ਗੱਲਬਾਤ ਦੱਸੀ ਵੀ ਕਿੰਨਾ ਜਿਹੜਾ ਨੁਕਸਾਨ ਅਲੱਗ-ਅਲੱਗ ਹੋਇਆ ਤੇ ਕਿੰਨਾ ਸਾਰਾ ਇਲਾਕੇ ਦੇ ਵਿੱਚ ਹੋਇਆ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।